ਤੋਂ ਵੱਧ ਬਾਣੀ ਜਿਹੜੀ ਦਰਜ ਹੈ। ਇਸ ਕਰਕੇ ਆਪ ਨੂੰ ਕਬੀਰ ਸਾਹਿਬ ਦੇ ਜਨਮ ਦਿਨ ਦਿਹਾੜੇ ਦੀਆਂ ਵਧਾਈਆਂ ਹੋਣ, ਜੋ ਕਿ ਇਸ ਵਾਰੀ ਐਤਵਾਰ ਦੇ ਸਮਾਗਮ ਵੀ ਉਹਨਾਂ ਦੀ ਯਾਦ ਅੰਦਰ ਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਸਮਰਪਿਤ ਹਨ। ਪਰ ਅੱਜ ਤੋਂ ਸਵੇਰ ਤੋਂ ਹੀ ਇਹ ਜਿਹੜੇ ਦਿਨ ਹਨ ਕਬੀਰ ਸਾਹਿਬ ਨੂੰ ਸਮਰਪਿਤ ਹੋ ਕੇ ਉਹਨਾਂ ਦੀ ਬਾਣੀ ਦੀ ਕੀਰਤੀ ਕੀਤੀ ਜਾਏਗੀ, ਕਿਉਂਕਿ ਸਤਿਗੁਰੂ ਸਾਹਿਬ ਜੀ ਦੇ ਦਿਨ ਪ੍ਰਕਾਸ਼ ਦਿਹਾੜਾ, ਗੁਰਤਾ ਗੱਦੀ ਦਿਵਸ, ਜੋਤੀ ਜੋਤ ਸਮਾਉਣ ਦੇ ਦਿਨ, ਸ਼ਸਤਰ ਧਾਰਨ ਦੇ ਦਿਨ ਆਉਂਦੇ ਹਨ, ਪਰ ਭਗਤਾਂ ਦੇ ਤਕਰੀਬਨ ਇੱਕ ਜਾਂ ਦੋ ਦਿਹਾੜੇ ਆਉਂਦੇ ਸਾਰੇ ਸਾਲ ਦੇ ਵਿੱਚ। ਇਸ ਕਰਕੇ ਇਹ ਜਿਹੜੇ ਹਨ ਸ਼ੁੱਕਰਵਾਰ ਆ ਬੁੱਧਵਾਰ ਅੱਜ ਤੋਂ ਲੈ ਕੇ ਤੇ ਐਤਵਾਰ ਤੱਕ ਦੇ ਜਿਹੜੇ ਦੀਵਾਨ ਹਨ, ਉਹ ਕਬੀਰ ਸਾਹਿਬ ਜੀ ਦੀ ਜਿਹੜੀ ਬਾਣੀ ਹੈ ਉਸ ਦੇ ਨਾਲ ਹੀ ਆਪਾਂ ਜੁੜਾਂਗੇ। ਉਹ ਬਨਾਰਸ ਦੇ ਵਿੱਚ ਹੋਏ ਹਨ, ਉਹਨਾਂ ਦਾ ਸ਼ਬਦ ਤੁਸੀਂ ਸੁਣੇ ਹੋਏ ਹੋਣਗੇ, ਸਿਰ ਕਰਵਤ ਧਰਾਏ। ਬਨਾਰਸ ਦੇ ਵਿੱਚ ਪੰਡਤਾਂ ਨੇ ਇੱਕ ਆਰਾ ਲਾਇਆ ਹੋਇਆ ਸੀ ਚੀਰਨ ਵਾਲਾ, ਜਿਹੜਾ ਬੰਦੇ ਚੀਰਦਾ ਸੀ। ਜਿਵੇਂ ਮਤੀ ਦਾਸ ਜੀ ਨੂੰ ਆਰੇ ਵਿੱਚ ਚੀਰਿਆ ਗਿਆ। ਉਹ ਪੰਡਤਾਂ ਦਾ ਇਹ ਖਿਆਲ ਸੀ, ਉਹਨਾਂ ਨੇ ਇਹ ਭਰਮ ਪੈਦਾ ਕੀਤਾ ਹੋਇਆ ਸੀ ਵੀ ਜਿਹੜਾ ਬੰਦਾ ਕਾਂਚੀ ਦੇ ਵਿੱਚ ਮਰਦਾ ਹੈ ਉਹ ਸਵਰਗਾਂ ਨੂੰ ਜਾਂਦਾ ਹੈ, ਬੰਦਾ ਸਭ ਕੁਝ ਦਾਨ ਪੁੰਨ ਕਰਕੇ ਤੇ ਆਪ ਆਰੇ ਥੱਲੇ ਆਣ ਕੇ ਚੀਰ ਕੇ ਮਰ ਜਾਏ, ਖਤਮ ਹੋ ਜਾਏ। ਇੱਕ ਤਾਂ ਉਹਦੇ ਤੋਂ ਦਾਨ ਪੁੰਨ ਸਾਰਾ ਕੁਝ ਹੀ ਲੈ ਲਿਆ, ਜਿੰਨਾ ਵੀ ਕੁਝ ਸੀ ਸਭ ਕੁਝ ਦਾਨ ਪੁੰਨ ਲੈ ਲਿਆ ਉਹਦੇ ਤੋਂ। ਦੂਸਰਾ ਬਾਅਦ ਦੇ ਵਿੱਚ ਉਹਦਾ ਕੋਈ ਸਬੂਤ ਨਾ ਰਹਿ ਜਾਏ, ਬੰਦਾ ਨਾ ਰਹਿ ਜਾਏ, ਕੱਲ੍ਹ ਨੂੰ ਫੇਰ ਨਾ ਅਗਲਾ ਕਵੇ ਵੀ ਮੇਰੀ ਜਾਇਦਾਦ ਹੈ ਭਾਈ, ਮੈਂ ਤੁਹਾਨੂੰ ਆਹ ਦਾਨ ਕੀਤਾ, ਵੀ ਉਹਦਾ ਪੱਕਾ ਹੀ ਇਲਾਜ ਕਰ ਦਿਓ, ਵੀ ਉਹਨੂੰ ਖਤਮ ਹੀ ਕਰ ਦਿਓ, ਬੰਦਾ ਹੀ ਨਾ ਰਵੇ। ਬੜੇ ਲੋਕ ਐਸੇ ਸਨ ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰ ਮੁਕਤੀ ਪ੍ਰਾਪਤੀ ਵਾਸਤੇ ਆਪਣੇ ਆਪ ਨੂੰ ਚਿਰਾ ਕੇ ਮਰਵਾ ਲਿਆ ਹੈ। ਵਾਰਾਣਸੀ ਬਨਾਰਸ ਦੇ ਵਿੱਚ ਪੰਡਤਿਆਂ ਪੰਡਤਿਆਂ ਦੇ ਪਾਸ ਸਿਰ ਕਰਵਤ ਧਰਾਏ, ਕਰਵਤ ਆਰਾ ਲੈ ਕੇ, ਤੇ ਕਬੀਰ ਸਾਹਿਬ ਉਹਨਾਂ ਨੇ ਇਹ ਬਚਨ ਕਿਹਾ ਹੈ ਕਿ ਕਾਂਛੀ ਮਗ ਹਰ ਸਮ ਵਿਚਾਰੀ, ਹਰ ਕਾ ਸੰਤ ਮਰੈ ਹੜੰਬੈ ਤਾਂ ਸਗਲੀ ਸੈਨ ਤਰਾਈ।
ਸਵਾਰੀ ਤਰਾਈ।
ਬਹੁਤ ਵੱਡੇ ਭਗਤ ਸਨ ਤੇ ਕਬੀਰ ਸਾਹਿਬ ਦਾ ਅਸਥਾਨ ਇੱਕ ਪੈਂਦਾ ਕਾਂਸ਼ੀ ਦੇ ਪਾਸ ਹੀ ਇੱਕ ਨਗਰ ਹੋਰ ਪੈਂਦਾ, ਹੜੰਬਾ ਬੋਲਦੇ ਉਹਨੂੰ, ਮਗਹਰ, ਜਿੱਥੇ ਪੰਡਤਾਂ ਨੇ ਇਹ ਖਿਆਲ ਪੈਦਾ ਕੀਤਾ ਸੀ ਵੀ ਇੱਥੇ ਮਰਨ ਵਾਲਾ ਬੰਦਾ ਨਰਕਾਂ ਨੂੰ ਜਾਂਦਾ ਤੇ ਕਾਂਸ਼ੀ ਮਰਨ ਵਾਲਾ ਸਵਰਗਾਂ ਨੂੰ ਜਾਂਦਾ। ਇਸ ਭਰਮ ਨੂੰ ਤੋੜਨ ਵਾਸਤੇ ਕਾਫੀ ਸਮਾਂ ਪਹਿਲਾਂ ਹੀ ਮਗਹਰ ਦੇ ਵਿੱਚ ਨਿਵਾਸ ਕਰ ਲਿਆ ਸੀ ਕਬੀਰ ਸਾਹਿਬ ਨੇ ਕਾਂਸ਼ੀ ਤੋਂ। ਜਦ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਨਾਰਸ ਪਹੁੰਚੇ ਹਨ, ਜਗਤ ਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਤਾਂ ਪਤਾ ਲੱਗਾ ਕਿ ਕਬੀਰ ਸਾਹਿਬ ਤਾਂ ਮਗਹਰ ਚਲੇ ਗਏ, ਹੜੰਬੇ ਬਨਾਰਸ ਚਲੇ ਗਏ। ਉਸ ਵੇਲੇ ਜਗਤ ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਚੱਲ ਪਏ ਕਬੀਰ ਸਾਹਿਬ ਨੂੰ ਮਿਲਣ ਵਾਸਤੇ, ਤੇ ਉਧਰੋਂ ਕਬੀਰ ਸਾਹਿਬ ਨੂੰ ਵੀ ਪਤਾ ਲੱਗ ਗਿਆ ਕਿ ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਆਏ ਹਨ, ਉਹ ਵੀ ਚੱਲ ਪਏ। ਤਾਂ ਰਸਤੇ ਵਿੱਚ ਹੀ ਉਹਨਾਂ ਦਾ ਮੇਲ ਹੋਇਆ ਹੈ। ਉੱਥੇ ਅਸਥਾਨ ਵੀ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਬਣਿਆ, ਜਿੱਥੇ ਮੇਲ ਹੋਇਆ ਕਬੀਰ ਸਾਹਿਬ ਦਾ ਤੇ ਜਗਤ ਗੁਰੂ ਗੁਰੂ ਨਾਨਕ ਸਾਹਿਬ। ਕਬੀਰ ਸਾਹਿਬ ਪਹਿਲਾਂ ਸਰਗੁਣ ਦੇ ਉਪਾਸ਼ਕ ਸਨ, ਗੁਰੂ ਨਾਨਕ ਨੇ ਉਹਨਾਂ ਨੂੰ ਨਿਰਗੁਣ ਬਾਰੇ ਸੋਝ ਦਿੱਤੀ। ਕਬੀਰ ਸਾਹਿਬ ਨੇ ਆਪਣਾ ਅੰਤਮ ਸਮਾਂ ਜਾਣਦਿਆਂ ਹੋਇਆਂ ਹੜੰਬੇ ਸਰੀਰ ਕਰ ਲਿਆ ਤੇ ਹੜੰਬੇ ਹੀ ਸਰੀਰ ਤਿਆਗਿਆ। ਤੇ ਇਹ ਬਾਣੀ ਨੇ ਮੋਹਰ ਲਾ ਦਿੱਤੀ ਕਿ ਹਰ ਕਾ ਸੰਤ ਮਰੈ ਹੜੰਬੈ ਤਾਂ ਸਗਲੀ ਸੈਨ ਤਰਾਈ।
ਤਰਾਈ।
ਜਿਹੜਾ ਰੱਬ ਦਾ ਪਿਆਰਾ ਕਿਤੇ ਵੀ ਸਰੀਰ ਛੱਡਦਾ, ਹੜੰਬੇ ਵੀ ਨਹੀਂ, ਉਹ ਤਾਂ ਸਾਰਿਆਂ ਨੂੰ ਕਲਿਆਣਕਾਰੀ ਕਰ ਸਕਦਾ। ਇਹ ਨਿਰਾ ਹੀ ਵਹਿਮ ਹੈ ਤੇ ਝੂਠ ਹੈ, ਭਰਮ ਹੈ ਵੀ ਕਾਂਸ਼ੀ ਵਿੱਚ ਮਰਨ ਵਾਲਾ ਬੰਦਾ ਸਵਰਗਾਂ ਨੂੰ ਚਲੇ ਗਿਆ, ਹੜੰਬਾ ਜਿਹੜਾ ਮਰਨ ਵਾਲਾ ਬੰਦਾ ਉਹ ਨਰਕਾਂ ਨੂੰ ਚਲੇ ਗਿਆ। ਜੇ ਹੜੰਬੇ ਮਰਨ ਵਾਲਾ ਨਰਕਾਂ ਨੂੰ ਜਾਂਦਾ ਤੇ ਮੈਂ ਖੁਦ ਆਪਣਾ ਸਰੀਰ ਹੜੰਬੇ ਤਿਆਗਦਾ ਤੇ ਤਿਆਗਿਆ ਵੀ। ਤੇ ਕਬੀਰ ਸਾਹਿਬ ਜਿਹੜੇ ਹਨ ਉਹ ਤੁਹਾਨੂੰ ਦੱਸ ਦਈਏ ਵੀ ਉਹਨਾਂ ਦੀ ਇਹ ਜੀਵਨ ਗਾਥਾ ਕਹਿੰਦੀ ਹੈ ਕਿ ਉਹ ਸੱਚਖੰਡ ਨੂੰ ਗਏ ਹਨ। ਬੜੇ ਥੋੜ੍ਹੇ ਸਮੇਂ ਵਿੱਚ ਉਹਨਾਂ ਨੇ ਬੜੀ ਵੱਡੀ ਪ੍ਰਾਪਤੀ ਕੀਤੀ ਹੈ, ਬਾਣੀ ਵੀ ਸਭ ਤੋਂ ਜ਼ਿਆਦਾ ਅੰਕਿਤ ਹੈ। ਇਸ ਕਰਕੇ ਇਹੀ ਖਿਆਲ ਹੁਣ ਇੱਥੇ ਪੈਦਾ ਹੋ ਰਿਹਾ। ਗੁਰੂ ਨਾਨਕ ਵੀ ਬਨਾਰਸ ਪਹੁੰਚੇ ਹੋਏ, ਜਿੱਥੇ ਪੰਡਤ ਕਹਿਣ ਲੱਗੇ ਜੀ ਸ਼ਾਸਤਰਾਂ ਨੇ ਇਹ ਮਹਾਤਮ ਕਿਹਾ ਹੈ। ਹਾਲੇ ਸ਼ਾਸਤਰ ਪੰਡਤਾਂ ਨੇ ਇਹਦੇ ਵਿੱਚ ਫਰਕ ਪਾਇਆ ਕਿ ਜਿਹਦੀ ਮਿਰਤੂ ਹੋ ਜਾਏ ਉਹ ਸ਼ਿਵਪੁਰੀ ਚਲਾ ਜਾਂਦਾ ਹੈ, ਤੇ ਇਸ ਕਰਕੇ ਇਸ ਪ੍ਰਕਾਰ ਦੇ ਨਾਲ
ਯਾ ਤੇ ਮਹਿਮਾ ਇਹ ਬਲ ਕੇਰੀ,
ਇਹ ਥਲ, ਇਸ ਕਰਕੇ ਇਸ ਧਰਤੀ ਦੀ ਮਹਿਮਾ ਹੈ।
ਸਭ ਹਿਨ ਤੇ ਊਤਮ ਹਮ ਹੇਰੀ।
ਸਭ ਤੋਂ ਉੱਤਮ ਧਰਤੀ ਅਸੀਂ ਇਹ ਜਾਣੀ ਹੈ ਜੀ।
ਦੋਹਰਾ ਜਗਰੂ ਜਗ ਗੁਰ ਬੋਲੇ ਬਚਨ ਪੁਨ ਮ੍ਰਿਤ ਸਮਾ ਜਬ ਆਏ।
ਜਗ ਗੁਰੂ। ਫਿਰ ਜਗਤ ਗੁਰੂ ਗੁਰੂ ਨਾਨਕ ਸਾਹਿਬ ਜੀ ਬੋਲੇ, ਜਿਸ ਵੇਲੇ ਮਿਰਤਿਊ ਦਾ ਸਮਾਂ ਆ ਜਾਵੇ।
ਰਾਮ ਨਾਮ ਉਪਦੇਸ਼ ਸਰੁਤ ਦੇਤ ਪਿਨਾਕੀ ਗਾਏ।
ਹਾਂ, ਹੁਣ ਪੰਡਤ ਸੀ ਨਾ, ਕਹਿਣ ਲੱਗੇ ਉਸ ਵੇਲੇ ਜਿੱਥੇ ਵੀ ਬੰਦਾ ਹੋਵੇ ਰਾਮ ਨਾਮ ਦਾ ਉਪਦੇਸ਼ ਕੰਨਾਂ ਦੇ ਵਿੱਚ ਉਹਨੂੰ ਦਿਓ, ਉਹਦੇ ਕੰਨਾਂ 'ਚ ਪਾਓ, ਬੰਦਾ ਮਰਦਾ ਹੋਵੇ ਉਹਦੇ ਲਾਗੇ ਪਾਠ ਕਰੋ। ਤੇ ਸ਼ਿਵ ਪਿਨਾਕੀ ਜੋ ਸ਼ਿਵਾਂ ਦੇ ਮੰਤਰ ਹਨ, ਉਹਨਾਂ ਦਾ ਜਾਪ ਹੈ, ਉਹਨਾਂ ਦੀ ਬਾਣੀ ਹੈ, ਉਹ ਉਚਾਰਨ ਕਰਨਾ ਕਰੋ। ਅਥਵਾ ਜਿਹੜਾ ਗੁਰਮੁਖ ਪਿਆਰਾ ਜਿਹਦੇ ਪ੍ਰਾਣ ਨਿਕਲਦੇ ਹਨ, ਉਹ ਪ੍ਰਾਣ ਜਿਹਦੇ ਨਿਕਲ ਜਾਂਦੇ ਆ, ਸਵਾਸ ਜਿਸ ਵੇਲੇ ਨਿਕਲ ਰਹੇ ਹਨ, ਉਹਦੇ ਕੰਨਾਂ 'ਚ ਰੱਬ ਦਾ ਨਾਮ ਪਾਓ, ਉਹਦੇ ਕੰਨਾਂ ਦੇ ਵਿੱਚ ਗੁਰਬਾਣੀ ਜਿਹੜੀ ਉਚਾਰਨ ਕਰਕੇ ਦੱਸਣਾ ਕਰੋ।
ਚੌਪਈ। ਕਿਤੈ ਦੇਸ਼ ਜਾਂ ਤੇ ਮੁਖ ਹੋਤ ਇਹ ਥਾਈ।
ਇਸ ਕਰਕੇ ਤਦ ਉਹਦੀ ਇਸ ਥਾਂ ਦੇ ਉੱਪਰ ਮੁਕਤੀ ਹੋਵੇਗੀ, ਵਰਨਾ ਬਨਾਰਸ ਵਿੱਚ ਵੀ ਨਾਮ ਤੋਂ ਬਗੈਰ ਮੁਕਤੀ ਨਹੀਂ ਹੋਏਗੀ। ਸਾਧ ਸੰਗਤ, ਇੱਕ ਬਚਨ ਹੈ ਸਾਡੇ ਪੰਥ ਦੇ ਅੰਦਰ ਸਤਿਗੁਰਾਂ ਦਾ ਬਹੁਤ ਪਾਵਨ ਅਸਥਾਨ ਹੈ ਕੀਰਤਪੁਰ ਸਾਹਿਬ, ਪਾਤਾਲਪੁਰੀ ਸਾਹਿਬ, ਜਿੱਥੇ ਮਹਾਰਾਜ ਦੇ ਵੱਡੇ ਸਤਿਗੁਰਾਂ ਦੇ ਫੁੱਲ ਪਾਏ ਗਏ ਤੇ ਤਕਰੀਬਨ ਪੰਥ ਦੇ ਹਰ ਮਹਾਤਮਾ ਦੇ ਫੁੱਲ ਉੱਥੇ ਪਾਏ ਜਾਂਦੇ ਹੈ। ਪੁਰਾਣੇ ਬਜ਼ੁਰਗ ਜਿਹੜੇ ਹਨ ਉਹਨਾਂ ਦੇ ਸੰਗਤਾਂ ਅਨੰਦਪੁਰ ਸਾਹਿਬ ਅੰਗੀਠਾ ਲੈ ਕਰਕੇ, ਕਿਉਂਕਿ ਪੰਥ ਦੇ ਵਿੱਚ ਅੰਗੀਠੇ ਚੁੱਲਣ ਦੀ ਮਰਜ਼ਾਦਾ ਹੈ, ਅਠਾਰਾਂ ਅੰਗੀਠਾ, ਉਹ ਅੰਗੀਠੇ ਲੈ ਕੇ ਉੱਥੇ ਪ੍ਰਵਾਤ ਕਰੇ ਜਾਂਦੇ। ਹੁਣ ਇਹਦਾ ਖਿਆਲ ਇਹ ਨਹੀਂ ਹੈ ਵੀ ਹੋਰ ਕਿਸੇ ਗੁਰਧਾਮ ਦੇ ਉੱਪਰ ਬੰਦਾ ਕਲਿਆਣਕਾਰੀ ਨਹੀਂ ਹੋ ਸਕਦਾ, ਇਹ ਧਿਆਨ ਦੇਣਾ। ਇਹਦਾ ਖਿਆਲ ਇਹ ਤਾਂ ਆਇਆ ਕਿ ਅਸੀਂ ਆਪਣੇ ਵੱਡਿਆਂ ਦੇ ਚਰਨਾਂ ਦੇ ਵਿੱਚ ਲੀਨ ਹੋਣਾ ਚਾਹੁੰਦੇ, ਜਿੱਥੇ ਸਾਡੇ ਵੱਡੇ ਗਏ ਹਨ ਉੱਥੇ ਅਸੀਂ ਜਾਣਾ ਚਾਹੁੰਦੇ ਹਾਂ। ਨਦੀਆਂ ਤਾਂ ਸੰਸਾਰ ਤੇ ਨੌ ਸੌ ਨੜਿਨਵੇਂ ਹਨ, ਸਮੁੰਦਰ ਵੀ ਹੈ, ਕਿੰਨਾ ਪਾਣੀ ਹੈ ਸੰਸਾਰ ਵਿੱਚ, ਪਰ ਇਹ ਖਿਆਲ ਹੈ ਕਿ ਅਸੀਂ ਆਪਣੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਿਵਾਸ ਕਰਨਾ ਚਾਹੁੰਦੇ ਹਾਂ, ਜਿੱਥੇ ਸਤਿਗੁਰੂ ਸਾਹਿਬ ਜੀ ਮਹਾਰਾਜ ਗੁਰੂ ਸਾਹਿਬ ਦੇ ਫੁੱਲ ਅਸਤੀਆਂ ਜਿਹੜੀਆਂ ਹਨ, ਅੰਗੀਠਾ ਹੈ ਜੋ ਉਹਨਾਂ ਦਾ ਸਮੇਤ ਪ੍ਰਵਾਤ ਕੀਤਾ ਗਿਆ। ਇਸ ਕਰਕੇ ਵੱਡੇ ਵੱਡੇ ਜਿਹੜੇ ਲੋਕ ਹਨ, ਮਹਾਤਮਾ ਰੱਬ ਦੇ ਪਿਆਰੇ, ਉਹਨਾਂ ਦੇ ਅੰਗੀਠੇ ਜਿਹੜੇ ਹਨ ਉਹ ਕੀਰਤਪੁਰ ਸਾਹਿਬ ਲੈ ਕੇ ਜਾਏ ਜਾਂਦੇ। ਹੁਣ ਪਾਕਿਸਤਾਨ ਵਾਲੇ ਕੀਰਤਪੁਰ ਆ ਨਹੀਂ ਸਕਦੇ, ਉਹਨਾਂ ਨੇ ਰਾਵੀ ਦੇ ਵਿੱਚ ਜੋ ਗੁਰੂ ਅਰਜਨ ਸਾਹਿਬ ਨੇ, ਦੇਖੋ ਕਿੱਡੀ ਵੱਡੀ ਬਾਤ ਹੈ, ਸਤਿਗੁਰੂ ਸਾਹਿਬ ਜੀ ਨੇ, ਮਹਾਰਾਜ ਨੂੰ ਸਭ ਕੁਝ ਪਤਾ ਸੀ, ਉਹਨਾਂ ਨੇ ਆਪਣਾ ਸਥਾਨ ਉੱਥੇ ਕਰਨਾ ਕੀਤਾ ਤੇ ਇਹ ਬਚਨ ਕਹਿ ਕੇ ਇਹ ਸਥਾਨ ਹੀ ਮੇਰੇ ਦਰਸ਼ਨ ਹਨ। ਸੰਗਤਾਂ ਉੱਥੇ ਵੀ ਜਾਂਦੀਆਂ।
ਇਸ ਕਰਕੇ ਕੋਈ ਇਹ ਖਿਆਲਾਤ ਦੇ ਵਿੱਚ ਨਾ ਲੈ ਆਵੇ ਵੀ ਉੱਥੇ ਅਸਥੀਆਂ ਪ੍ਰਵਾਹਿਤ ਕਰਨ ਦੇ ਨਾਲ ਮੁਕਤੀ ਹੁੰਦੀ ਹੈ ਜਾਂ ਹੋਰ ਜਗ੍ਹਾ ਦੇ ਉੱਪਰ ਮੁਕਤੀ ਨਹੀਂ ਹੁੰਦੀ। ਨਹੀਂ, ਇਸ ਤਰ੍ਹਾਂ ਨਹੀਂ ਹੈ। ਇਹਦਾ ਖਿਆਲਾਤ ਇਹ ਹੈ ਕਿ ਅਸੀਂ ਆਪਣੇ ਸਤਿਗੁਰੂ ਸਾਹਿਬ ਜੀ ਦੇ ਤੀਰਥ ਸਥਲ ਉੱਪਰ ਮਹਾਰਾਜ ਦੇ ਚਰਨਾਂ ਦੇ ਵਿੱਚ ਲੀਨ ਹੋਣਾ ਚਾਹੁੰਦੇ ਹਾਂ, ਉਹਨਾਂ ਦੀ ਚਰਨ ਛੋਹ ਪ੍ਰਾਪਤ ਕਰਨਾ ਚਾਹੁੰਦੇ, ਜਿੱਥੇ ਸਤਿਗੁਰੂ ਸਾਡੇ ਸਤਿਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ, ਤੇ ਜੇ ਤਾਂ ਕਿ ਸਾਡੇ ਜਿਹੜੇ ਰਹਿੰਦੇ ਪਾਪ ਹਨ ਗੁਰੂ ਕੀ ਚਰਨ ਛੋਹ ਪ੍ਰਾਪਤ ਹੋਣ ਨਾਲ, ਮਰਜ਼ਾਦਾ ਪ੍ਰਾਪਤ ਹੋਣ ਨਾਲ ਕੱਟੇ ਜਾਣ। ਸ੍ਰੀ ਗੋਇੰਦਵਾਲ ਸਾਹਿਬ ਦੀ ਇਹ ਮਰਜ਼ਾਦਾ ਹੈ, ਜਿਸ ਵੇਲੇ ਪ੍ਰਾਣੀ ਦੇ ਅਸਥੀਆਂ ਜਿਹੜੀਆਂ ਉਹ ਲੈ ਕੇ ਜਾਈਆਂ ਜਾਂਦੀਆਂ ਅੰਗੀਠੇ, ਤਾਂ ਪਹਿਲਾਂ ਗੁਰਸਿੱਖ ਜਾ ਕੇ ਜਿਹੜਾ ਉਹ ਨਾਮ ਦਰਜ ਕਰਾਉਂਦਾ, ਫਿਰ ਇੱਕ ਸਿੱਖ ਅਰਦਾਸ ਬੇਨਤੀ ਕਰਕੇ ਤੇ ਬੌਲੀ ਸਾਹਿਬ ਦਾ ਜਲ ਲੈ ਕੇ ਆਉਂਦਾ, ਜੋ ਸਾਡੇ ਵਾਸਤੇ ਪਵਿੱਤਰ ਹੈ, ਉਸ ਜੀਵ ਦੀਆਂ ਅਸਥੀਆਂ ਵਿੱਚ ਪਾਇਆ ਜਾਂਦਾ। ਫਿਰ ਮਹਾਰਾਜ ਅੱਗੇ ਬੇਨਤੀ ਕਰਕੇ ਥੜਾ ਸਾਹਿਬ ਤੇ, ਤੇ ਫਿਰ ਉਹ ਅਸਥੀਆਂ ਜਿਹੜੀਆਂ ਹਨ ਬਿਆਸ ਦਰਿਆ ਵਿੱਚ ਪ੍ਰਵਾਹਿਤ ਕਰਕੇ ਤੇ ਫਿਰ ਆਣ ਕੇ ਅਰਦਾਸ ਬੇਨਤੀ ਹੁੰਦੀ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ, ਤੇ ਕੜਾਹ ਪ੍ਰਸ਼ਾਦ ਵਰਤਾ ਕੇ ਤੇ ਜਿਹੜਾ ਉਹ ਸਰਟੀਫਿਕੇਟ ਲਿਆ ਜਾਂਦਾ। ਇਸ ਕਰਕੇ ਇੱਥੇ ਇਹ ਖਿਆਲਾਤ ਹੈ ਕਿ ਗੁਰੂ ਬਖਸ਼ਣ ਯੋਗ ਹੈ ਤੇ ਅਸੀਂ ਆਪਣੇ ਗੁਰੂ ਦੇ ਚਰਨਾਂ ਵਿੱਚ ਨਿਵਾਸ ਕਰਨਾ। ਇਹੀ ਖਿਆਲਾਤ ਸੀ ਸ਼ਿਵਪੁਰੀ ਬਨਾਰਸ ਦੇ ਵਿੱਚ ਕਿਸੇ ਸਮੇਂ ਕਿ ਅਸੀਂ ਮਹਾਦੇਵ ਜੀ ਦੇ ਚਰਨਾਂ ਵਿੱਚ ਨਿਵਾਸ ਕਰਨਾ ਤੇ ਅਸੀਂ ਸ੍ਰੀ ਗੰਗਾ ਦੇ ਵਿੱਚ ਆਪਣੇ ਆਪ ਦੀਆਂ ਅਸਥੀਆਂ ਪ੍ਰਵਰਤ ਕਰਨੀਆਂ, ਤਾਂ ਕਰਕੇ ਉਹਨਾਂ ਦੀ ਛੋਹ ਪ੍ਰਾਪਤ ਹੋਣ ਕਰਨ ਨਾਲ ਸਾਡੇ ਪਾਪ ਜਿਹੜੇ ਉਹ ਦਜਨ ਹੋ ਜਾਣ, ਖਤਮ ਹੋ ਜਾਣ ਜਿਹੜੇ ਰਹਿ ਗਏ ਹਨ, ਤਾਂ ਸਾਨੂੰ ਉਹਨਾਂ ਦੇ ਚਰਨਾਂ 'ਚ ਨਿਵਾਸ ਮਿਲੇ, ਸਾਡਾ ਭਲਾ ਹੋ ਜਾਏ, ਜਿੰਨਾ ਵੀ ਵੱਧ ਤੋਂ ਵੱਧ ਸਾਡਾ ਭਲਾ ਹੋ ਸਕਦਾ ਸਾਡੀ ਬੰਦ ਖਲਾਸੀ ਹੋ ਜਾਏ। ਤੇ ਜੇ ਹੁਣ ਇਹ ਬੰਦਾ ਕੋਈ ਇਹ ਸਮਝੇ ਉੱਥੇ ਆਪਾਂ ਕੋਈ ਇਸ ਤਰ੍ਹਾਂ ਦਾ ਕੰਮ ਕਰ ਦਈਏ ਕਿ ਇਹ ਤਾਂ ਸਾਡੇ ਵੱਡਿਆਂ ਦਾ ਸਥਾਨ ਹੈ, ਤੁਸੀਂ ਆਪਣੀਆਂ ਜਾਇਦਾਦਾਂ ਇੱਥੇ ਦਾਨ ਕਰ ਦਿਓ ਤੇ ਇੱਥੇ ਹੀ ਮੁਕਤੀ ਮਿਲ ਸਕਦੀ, ਹੋਰ ਨਹੀਂ ਕਿਤੇ ਮੁਕਤੀ ਮਿਲ ਸਕਦੀ, ਤੇ ਆਪਣੇ ਆਪ ਨੂੰ ਖਤਮ ਕਰ ਲਓ, ਤੇ ਇਹ ਗੱਲ ਬਣਦੀ ਨਹੀਂ। ਇਸ ਕਰਕੇ ਇਸੇ ਤਰ੍ਹਾਂ ਦਾ ਖਿਆਲਾਤ ਪੈਦਾ ਹੋ ਗਿਆ ਸੀ ਬਨਾਰਸ ਦੇ ਵਿੱਚ। ਬੜੇ ਲੋਕ ਭੁੱਲੇ ਹੋਏ, ਉਹਨਾਂ ਨੇ ਆਪਣੇ ਆਪ ਨੂੰ ਖਤਮ ਕਰਵਾਇਆ, ਆਪਣੇ ਆਪ ਨੂੰ ਚਿਰਾ ਲਿਆ, ਮਰਾ ਲਿਆ ਹੈ।
ਤੋ ਸਾਡੇ ਸਤਿਗੁਰੂ ਸਾਹਿਬ ਜੀ ਮਹਾਰਾਜ ਨੇ ਇਸ ਕਰਕੇ ਇਹ ਬਚਨ ਕਹਿਣਾ ਕੀਤਾ ਕਿ ਫੁੱਲ ਹਰ ਹਰ ਪਾਵਏ, ਰਾਮਕਲੀ ਸੱਦ ਦੇ ਅੰਦਰ ਇਹ ਜਿਹੜੀਆਂ ਅਸਥੀਆਂ ਹਨ ਉਹ ਜਿੱਥੇ ਮਹਾਰਾਜ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਵੱਲੋਂ ਪ੍ਰਵਾਹਿਤ ਜਲ ਹੈ, ਉਸ ਜਲ ਦੇ ਅੰਦਰ ਪਾ ਦੇਵੇ ਗੁਰੂ ਕਾ ਪਰਮੇਸ਼ਰ ਦਾ ਨਾਮ ਜਪ ਕੇ। ਇਸ ਕਰਕੇ ਬਿਆਸ ਦਰਿਆ ਦੇ ਵਿੱਚ ਗੁਰੂ ਅਮਰਦਾਸ ਦੇ ਚਰਨਾਂ ਦੇ ਵਿੱਚ ਜਾਂ ਕੀਰਤਪੁਰ ਸਾਹਿਬ ਸੰਗਤਾਂ ਹਾਜ਼ਰੀ ਭਰਨ ਵਾਸਤੇ ਜਾਂਦੀਆਂ, ਉਹਨਾਂ ਦਾ ਖਿਆਲ ਹੈ ਕਿ ਅਸੀਂ ਆਪਣੇ ਗੁਰੂ ਸਾਹਿਬ ਦੇ ਚਰਨਾਂ 'ਚ ਲਵੀਨ ਵਲੀਨ ਹੋਣਾ ਚਾਹੁੰਦੇ, ਵੱਡਿਆਂ ਦੇ ਚਰਨਾਂ 'ਚ ਜਾਣਾ ਚਾਹੁੰਦੇ ਹਾਂ। ਪਰ ਉਹਦੇ ਵਾਸਤੇ ਕਰਨੀ ਕਰਨੀ ਵੀ ਬੜੀ ਜ਼ਰੂਰੀ ਹੈ, ਕਮਾਈ ਕਰਨੀ ਵੀ ਬੜੀ ਜ਼ਰੂਰੀ ਹੈ, ਜੀਵਨ ਵਾਲਾ ਵੀ ਹੋਣਾ ਬੜਾ ਜ਼ਰੂਰੀ ਹੈ। ਤੇ ਇਸ ਕਰਕੇ ਸਾਧ ਸੰਗਤ ਪਾਂਡਿਆਂ ਨੇ ਇਹ ਖਿਆਲ ਪੈਦਾ ਕਰ ਦਿੱਤਾ ਸੀ। ਤਾਂ ਜਗਤ ਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਜਿਸ ਵੇਲੇ ਮੌਤ ਦਾ ਸਮਾਂ ਆਵੇ, RAM ਦਾ ਨਾਮ ਕੰਨਾਂ 'ਚ ਦਿਓ, ਨਾਮ ਜਪੋ, ਸ਼ਿਵ ਪਿਨਾਕੀ ਗਾਓ, ਕੋਈ ਸ਼ਬਦ ਜਿਹੜੇ ਪੜ੍ਹੋ, ਤਾਂ ਹੀ ਬੰਦੇ ਦੀ ਮੁਕਤੀ ਹੋਏਗੀ। ਜਿਸ ਜਗ੍ਹਾ ਵੀ ਹੋਵੇ ਹੋ ਜਾਏਗੀ, ਇਸ ਜਗ੍ਹਾ ਵੀ ਤਾਂ ਹੀ ਹੋਏਗੀ ਜੇ ਨਾਮ ਜਪਦਾ ਹੋਏ। ਜੇ ਨਾਮ ਨਹੀਂ ਜਪਦਾ ਹੋਏਗਾ ਤੇ ਗੁਰੂ ਸਾਹਿਬ ਨੇ ਇਹ ਬਚਨ ਕਿਹਾ ਹੈ ਕਿ ਪਾਨ ਸੁਪਾਰੀ ਆਪਣਾ ਹਾਥੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਈ ਜਮ ਪਕੜ ਚਲਾਈਆਂ।
ਪਕੜ ਚਲਾਈ।
ਇਹੋ ਜਿਹਾ ਤ੍ਰਿਗਤ ਬੰਦਾ ਜਾਏਗਾ ਤੇ ਉਹਨੂੰ ਜਮ ਚਲਾਉਣਗੇ ਪਕੜ ਕੇ। ਤੇ ਮਹਾਰਾਜ ਨੇ ਇਹ ਬਚਨ ਕਿਹਾ ਕਿ ਭਾਂਗ ਮਾਸਲੀ ਛੁਰਾ ਪਾਨ ਜੋ ਜੋ ਪ੍ਰਾਣੀ ਖਾਏ, ਤੇ ਉਹ ਜਿਹੜੇ ਪ੍ਰਾਣੀ ਇਹ ਚੀਜ਼ਾਂ ਖਾਂਦੇ ਹਨ, ਉਹ ਇਸ ਤਰ੍ਹਾਂ ਦੇ ਕੰਮ ਕਰਦੇ ਹਨ, ਉਹਨਾਂ ਦੇ ਦੇਵ ਪਿੱਤਰ ਜਿਹੜੇ ਹਨ ਉਹਨਾਂ ਨੂੰ ਛੱਡ ਜਾਂਦੇ। ਦੇਵ ਪਿੱਤਰ ਵੀ ਉਹਨਾਂ ਦੀ ਬਾਂਹ ਨਹੀਂ ਫੜਦੇ, ਉਹਨਾਂ ਦੇ ਤਾਂ ਹੱਥ ਦਾ ਪਾਣੀ ਸ਼ਰਾਬ ਦਾ ਰੂਪ ਧਾਰਨ ਕਰ ਜਾਂਦਾ। ਤੇ ਜਿਸ ਬੰਦੇ ਦੀ ਕਰਨੀ ਹੱਥ ਦੇ ਜਿਹੜਾ ਇਸ ਇੰਨੀ ਮਾੜੀ ਹੋਵੇ ਵੀ ਉਹ ਕਿਸੇ ਵੀ ਹੱਥ ਚੀਜ਼ ਨੂੰ ਲਾਵੇ ਉਹ ਸ਼ਰਾਬ ਬਣ ਜਾਏ, ਉਹ ਸ਼ਰਾਬ ਦੇ ਵਾਂਗੂ ਉਹਦਾ ਫਲ ਹੋ ਜਾਏ, ਤੇ ਇਹੋ ਜਿਹਾ ਬੰਦਾ ਜਿਹੜਾ ਸਾਰੀ ਉਮਰ ਪਾਪ ਕਰਕੇ ਜੇ ਕੋਈ ਸੋਚੇ ਕਿ ਬਖਸ਼ਿਆ ਜਾਏਗਾ ਤੇ ਨਹੀਂ, ਇਸ ਤਰ੍ਹਾਂ ਨਹੀਂ ਭਾਈ, ਕਰਮਾਂ ਦਾ ਭੋਗ ਭੋਗਣਾ ਹੀ ਪਊ। ਇਸ ਕਰਕੇ ਮਹਾਰਾਜ ਕਹਿੰਦੇ ਨਾਮ ਦੀ ਮਹਿਮਾ ਸਮਝਣਾ ਕਰੋ, ਨਾਮ ਹੀ ਮੁਕਤੀ ਕਰਨ ਵਾਲਾ ਹੈ ਭਾਈ।
ਲਖੋ ਨਾਮ ਮਹਿਮਾ ਅਧਿਕਾਈ,
ਤੇ ਇਸ ਤਰ੍ਹਾਂ ਨਾਮ ਦੀ ਮਹਿਮਾ ਜਿਹੜੀ ਉਹ ਅਧਿਕ ਸਮਝੋ ਜੀ।
ਕਿਤੈ ਦੇਸ਼ ਹੋਵੈ ਥਲ ਕੋਈ।
ਕੋਈ ਵੀ ਦੇਸ਼ ਹੋਵੇ, ਕੋਈ ਵੀ ਥਲ ਹੋਵੇ, ਕਿਸੇ ਵੀ ਤਰ੍ਹਾਂ ਦਾ ਹੋਵੇ ਜੀ,
ਨਾਮ ਹਿਰਦੈ ਗਤ ਪ੍ਰਾਪਤ ਹੋਈ।
ਹਿਰਦੇ ਵਿੱਚ ਨਾਮ ਵਸਾਉਣ ਵਾਲਾ ਹੀ ਕਲਿਆਣ ਪ੍ਰਾਪਤ ਕਰਦਾ ਹੈ।
ਜਿਉ ਕਬੀਰ ਕਾਂਸ਼ੀ ਥਲ ਤਿਆਗਾ,
ਦੇਖ ਲਓ ਤੁਹਾਡੇ ਸਾਹਮਣੇ ਏਡੇ ਵੱਡੇ ਭਗਤ ਕਬੀਰ ਜੀ ਨੇ ਕਾਂਚੀ ਛੱਡ ਦਿੱਤੀ ਹੈ, ਧਰਤੀ ਛੱਡ ਦਿੱਤਾ ਹੈ।
ਮਗ ਮੈਂ ਬਸਾ ਨਾਮ ਅਨੁਰਾਗਾ।
ਧਰਤੀ ਛੱਡ ਕੇ ਮਗਹਰ ਵਿੱਚ ਜਾ ਕੇ ਵਸੇ ਹਨ।
ਉੱਥੇ ਵੀ ਨਾਮ ਜਪਦੇ ਤੇ ਨਾਮ ਦੇ ਨਾਲ ਉਹਨਾਂ ਨੇ ਪ੍ਰੇਮ ਪਾ ਲਿਆ ਹੈ।
ਸਤ ਸੰਗਤ ਹੈ ਰਹੀ ਤਹਾਹੀ,
ਉੱਥੇ ਹੀ ਉਹਨਾਂ ਨੇ ਸਤ ਸੰਗਤ ਕਰਨਾ ਕੀਤੀ ਹੈ
ਭਏ ਮੋਖ ਤਜ ਦੇਹ ਉਹਾਹੀ।
ਤੇ ਉਹਨਾਂ ਨੇ ਉੱਥੇ ਦੇਹ ਛੱਡ ਕੇ ਮੁਕਤੀ ਪ੍ਰਾਪਤ ਕਰਨਾ ਕੀਤੀ ਹੈ। ਇੱਥੇ ਕਬੀਰ ਸਾਹਿਬ ਦੇ ਬਾਰੇ ਗੁਰੂ ਨਾਨਕ ਸਾਹਿਬ ਜੀ ਕਵੀ ਸੰਤੋਖ ਸਿੰਘ ਜੀ ਇਹ ਦੱਸਦੇ ਹਨ, ਭਏ ਮੋਖ ਤਜ ਦੇਹ ਉਹਾਂ ਹੀ। ਜੇ ਹੁਣ ਇਹ ਗੱਲ ਲਿਖੀਏ, ਇਹ ਅਰਥ ਕਰੀਏ ਤੇ ਫਿਰ ਆਪਾਂ ਇਹ ਮੰਨੀਏ ਵੀ ਗੁਰੂ ਸਾਹਿਬ ਦਾ ਕਬੀਰ ਸਾਹਿਬ ਦੇ ਨਾਲ ਮਿਲਣ ਨਹੀਂ ਹੋਇਆ। ਤਾਂ ਹੀ ਕਬੀਰ ਸਾਹਿਬ ਕਹਿ ਰਹੇ ਨਾ ਮਹਾਰਾਜ ਵੀ ਕਬੀਰ ਸਾਹਿਬ ਦੇਹ ਛੱਡ ਕੇ ਚਲੇ ਗਏ ਹਨ, ਪਰ ਇਹਦਾ ਅਰਥ ਇਹ ਨਹੀਂ ਕਰਨਾ ਆਪਾਂ। ਮਹਾਰਾਜ ਕਹਿਣ ਲੱਗੇ ਉੱਥੇ ਉਹਨਾਂ ਨੇ ਨਾਮ ਨਾਮ ਦੇ ਨਾਲ ਪ੍ਰੇਮ ਪਾ ਲਿਆ ਤਾਂ ਦੇਹ ਤੋਂ ਮੁਕਤ ਹੋ ਗਏ, ਜਿਉਂਦਿਆਂ ਹੋਇਆਂ ਮੁਕਤੀ ਪ੍ਰਾਪਤ ਕਰ ਲਈ, ਜੀਵਨ ਮੁਕਤੀ ਪ੍ਰਾਪਤ ਕਰ ਲਈ। ਕਹੋ ਨਾਨਕ ਇਹ ਬਿਧ ਕੋ ਪ੍ਰਾਨੀ ਜੀਵਨ ਮੁਕਤ ਕਹਾਵੈ।
ਕਹਾਵ
ਮੋਕਸ਼ ਪ੍ਰਾਪਤ ਕਰ ਲਿਆ ਉਹਨਾਂ ਨੇ, ਦੇਹ ਦਾ ਮੋਹ ਛੱਡ ਦਿੱਤਾ ਹੈ। ਦੇਖੋ ਇੱਥੋਂ ਜਾ ਕੇ ਮਗਹਰ ਨਿਵਾਸ ਕਰ ਲਿਆ ਤੇ ਉੱਥੇ ਛੱਡ ਜਾ ਕਰਕੇ ਉਹਨਾਂ ਨੂੰ ਪੂਰਨ ਗਿਆਨ ਪ੍ਰਾਪਤ ਹੋ ਗਿਆ, ਮੁਕਤੀ ਪ੍ਰਾਪਤ ਹੋ ਗਈ ਹੈ।
ਜਨ ਹੋ ਏਕ ਮੋਖ ਕੋ ਦਾਤਾ,
ਇਹ ਜਾਣੋ ਕਿ ਇੱਕ ਮੁਕਤੀ ਦਾਤਾ ਕੇਵਲ ਪ੍ਰਮਾਤਮਾ ਪਰਮੇਸ਼ਰ ਹਨ।
ਸਤਨਾਮ ਸਭ ਜਗ ਬਖਿਆਤਾ।
ਸਤਨਾਮ ਜੋ ਸਾਰੇ ਜਗਤ ਦੇ ਅੰਦਰ ਵਿਆਪਕ ਹੈ,
ਔਰ ਕਿਸੀ ਕੇ ਮੋਖ ਨ ਹੋਈ,
ਹੋਰ ਕਿਸੇ ਦੇ ਨਾਲ ਮੋਕਸ਼ ਮੁਕਤੀ ਪ੍ਰਾਪਤ ਨਹੀਂ ਹੁੰਦੀ ਹੈ,
ਕੋਟ ਉਪਾਉ ਕਰੇ ਜੇ ਕੋਈ।
ਭਾਵੇਂ ਕੋਈ ਕਰੋੜਾਂ ਉਪਾ ਉਪਾਵ ਵੀ ਕਰਨਾ ਕਰੇ।
ਦੋਹਰਾ ਸੁਨ ਕਰ ਪੰਡਿਤ ਕਹਿਤ ਪੇ ਹੈ ਅਨੇਕ ਹਰਿ ਨਾਮ।
ਇਹ ਸੁਣ ਕੇ ਕਹਿਣ ਲੱਗੇ ਪੰਡਤ, ਹਰੀ ਦੇ ਤਾਂ ਅਨੇਕਾਂ ਨਾਮ ਹਨ,
ਕੌਣ ਨਾਮ ਹੈ ਮੁਕਤ ਦਾ ਸੋ ਕਹੀਏ ਅਭਿਰਾਮ।
ਮੁਕਤੀ ਦਾ ਕਿਹੜਾ ਨਾਮ ਹੈ ਉਹ ਨਾਮ ਸੁੰਦਰ ਤੁਸੀਂ ਦੱਸਣਾ ਕਰੋ ਸਾਨੂੰ।
ਚੌਪਈ ਸ਼੍ਰੀ ਨਾਨਕ ਪੁਨ ਬੈਨ ਉਚਾਰੇ,
ਸ਼੍ਰੀ ਨਾਨਕ ਜੀ ਨੇ ਪੁਨਹ ਇਹ ਬਚਨ ਉਚਾਰਨ ਕੀਤੇ ਹਨ।
ਜੋ ਨੌਕਾ ਸਭ ਪਾਰੇ ਉਤਾਰੇ।
ਹਾਂ ਸੰਗਤ ਜੀ, ਇੱਕ ਧਿਆਨ ਦੇ ਨਾਲ ਹੁਣ ਸੁਣਨ ਵਾਲੀ ਜਿਹੜੀ ਗੱਲ ਹੈ ਇਹ ਸਮਝੋ। ਦੇਖੋ ਸਾਡੇ ਵਿੱਚ ਬੜੇ ਲੋਕ ਐਸੇ ਹਨ ਜਿਨ੍ਹਾਂ ਨੇ ਨਾਮ ਦੇ ਵਿੱਚ ਹੀ ਝਗੜਾ ਖੜ੍ਹਾ ਕਰ ਦਿੱਤਾ, ਫਰਕ ਪਾ ਦਿੱਤਾ। ਪਰ ਮਹਾਰਾਜ ਸਤਿਗੁਰੂ ਸਾਹਿਬ ਨੇ ਮੋਹਰ ਲਾ ਦਿੱਤੀ ਵੀ ਕੋਈ ਬੋਲੇ ਰਾਮ ਰਾਮ, ਕੋਈ ਖੁਦਾਹੇ, ਕੋਈ ਸੇਵੈ ਗੁਸਾਈਆਂ, ਕੋਈ ਅੱਲਾਹੇ।
ਕੋਈ ਖੁਦਾ ਅੱਲਾਹ।
ਇਹ ਮੈਨੂੰ ਦੁਖੀ ਹੋ ਕੇ ਗੱਲ ਦੱਸਣੀ ਪੈਂਦੀ ਹੈ, ਮੈਂ ਦੱਸਦਾ ਨਹੀਂ ਕਈ ਵਾਰੀ ਵੀ ਕਈ ਜਿਹੜੇ ਅੱਲਾਹ ਦਾ ਨਾਮ ਲੈਣਾ ਨਾ, ਉਹ ਇਹ ਸਮਝਦੇ ਆ ਵੀ ਮੁਸਲਮਾਨ ਦਾ ਨਾਮ ਲਿਆ ਗਿਆ, ਮੁਸਲਮਾਨ ਦੀ ਕੀਰਤੀ ਹੋ ਗਈ। ਉਹ ਭਲਿਓ ਗੁਰੂ ਸਾਹਿਬ ਕਹਿੰਦੇ ਕਬੀਰ ਅੱਲਾਹ ਕੀ ਕਰ ਬੰਦਗੀ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ।
ਬੰਦਗੀ ਕੁਦਰਤ ਕੇ ਸਾਹਿਬ
ਕਿਸੇ ਜਗ੍ਹਾ ਕਿਸੇ ਪ੍ਰਾਣੀ ਨੇ ਕੋਈ ਇਸ ਤਰ੍ਹਾਂ ਦੀ ਸ਼ਬਦ ਪੜ੍ਹ ਦਿੱਤਾ ਜਿਹਦੇ ਵਿੱਚ ਅੱਲਾਹ ਦਾ ਨਾਮ ਆਉਂਦਾ ਸੀ, ਤੇ ਉਹ ਕੋਈ ਉੱਠ ਪਿਆ ਕਹਿੰਦਾ ਤੂੰ ਰੱਬ ਦਾ ਗੁਰੂ ਦਾ ਨਾਮ ਨਹੀਂ ਲੈਂਦਾ, ਅੱਲਾਹ ਦਾ ਨਾਮ ਲਈ ਜਾਂਦਾ। ਇਹ ਬੜੀ ਵੱਡੀ ਮੂਰਖਤਾਈ ਹੈ, ਇਦੋਂ ਵੱਡੀ ਮੂਰਖ ਬਾਤ ਨਹੀਂ ਹੋ ਸਕਦੀ ਸੰਸਾਰ ਦੇ ਅੰਦਰ। ਇੱਕ ਜਗ੍ਹਾ ਇਹੋ ਜਿਹਾ ਘਟਨਾਕ੍ਰਮ ਵੀ ਵਾਪਰਿਆ ਕਿ ਕਿਸੇ ਗ੍ਰੰਥੀ ਸਿੰਘ ਨੇ ਮਹਾਰਾਜ ਦਾ ਪ੍ਰਕਾਸ਼ ਕੀਤਾ ਤੇ ਉਹਨੇ ਇਹ ਮੰਗਲਾਚਰਨ ਕੀਤੇ ਹੁਕਮਨਾਮੇ ਲੈਣ ਤੋਂ ਪਹਿਲਾਂ ਕਿ ਉੱਠ ਫਰੀਦਾ ਉਦੂ ਉਜੂ ਸਾਜ ਸੁਬਹ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ।
ਆਪੇ ਉਤਾਰ।
ਤੇ ਭਗਤ ਜੀ ਦੇ ਮੰਗਲਾਚਰਨ ਉਹਨੇ ਕੀਤੇ ਕਬੀਰ ਸਾਹਿਬ ਦੇ, ਤੇ ਕੋਈ ਬਜ਼ੁਰਗ ਉਹਨੂੰ ਜਿਸ ਵੇਲੇ ਉਹਨੇ ਹੁਕਮਨਾਮਾ ਲੈ ਗਿਆ, ਸਾਡੀ ਮੱਤ ਥੋੜ੍ਹੀ ਹੈ, ਕਹਿੰਦਾ ਬਾਬਾ ਤੂੰ ਸਵੇਰੇ ਸਵੇਰੇ ਮੁਸਲਮਾਨਾਂ ਦਾ ਨਾਮ ਛੁਡਾ, ਇਹ ਉਹਦੀ ਭਾਸ਼ਾ, ਤੂੰ ਸਵੇਰੇ ਸਵੇਰੇ ਮੁਸਲਮਾਨਾਂ ਦਾ ਨਾਮ ਛੁਡਾ ਦਿੱਤਾ, ਸਵੇਰੇ ਸਵੇਰੇ ਮੁਸਲਮਾਨਾਂ ਦਾ ਨਾਮ ਲੈ ਦਿੱਤਾ। ਇਹੋ ਜਿਹੀ ਮੂਰਖਤਾਈ ਸਾਡੇ ਹਿਰਦਿਆਂ ਦੇ ਵਿੱਚ ਪਤਾ ਨਹੀਂ ਕਿੱਥੋਂ ਆ ਵੜ ਗਈ ਹੈ। ਸਾਧ ਸੰਗਤ, ਸਤਿਗੁਰੂ ਸਾਹਿਬ ਜੀ ਮਹਾਰਾਜ ਨੇ ਤੁਰਕਾਂ ਦੇ ਖਿਲਾਫ ਜੰਗ ਲੜਿਆ, ਮਹਾਰਾਜ ਨੇ ਮੁਸਲਮਾਨਾਂ ਦੇ ਖਿਲਾਫ ਜੰਗ ਨਹੀਂ ਲੜੀ, ਮਹਾਰਾਜ ਨੇ ਜਾਬਰਾਂ ਦੇ ਖਿਲਾਫ ਜੰਗ ਲੜਿਆ। ਤੇ ਕਬੀਰ ਸਾਹਿਬ, ਫਰੀਦ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਹਨ, ਜਿਨ੍ਹਾਂ ਦੀ ਬੜੀ ਵੱਡੀ ਕਮਾਈ ਹੋਈ ਹੈ। ਤੇ ਸਾਈਂ ਮੀਆਂ ਮੀਰ ਜੀ, ਉਹਨਾਂ ਦੇ ਤੇ ਇੱਕ ਜੀਵਨ ਦੀ ਗਾਥਾ ਹੈ ਕਿ ਸਾਈਂ ਜੀ ਕੁਰਾਨ ਸ਼ਰੀਫ ਪੜ੍ਹ ਲਏ ਸਨ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਅੱਗੇ ਆ ਗਏ ਤੇ ਸਾਈਂ ਜੀ ਕੁਰਾਨ ਸ਼ਰੀਫ ਟੱਪ ਕੇ ਚਲੇ ਗਏ। ਤੇ ਉਸ ਵੇਲੇ ਸ਼ਰ੍ਹਾ ਨੇ ਉਹਨਾਂ ਦੇ ਉੱਪਰ, ਜਹਾਂਗੀਰ ਦੇ ਕੇਸ ਵੀ ਹੋਇਆ ਉਹਨਾਂ ਉੱਪਰ, ਪੜ੍ਹ ਕੇ ਦੇਖੋ ਇਤਿਹਾਸ ਤੁਹਾਨੂੰ ਪਤਾ ਲੱਗ ਜਾਏ। ਵੀ ਕਹਿੰਦੇ ਵੀ ਕੀ ਗੱਲ ਹੈ ਵੀ ਤੂੰ ਸ਼ਰ੍ਹਾ ਦੇ ਉਲਟ ਕੰਮ ਕੀਤਾ। ਕਹਿੰਦੇ ਕੀ ਕੀਤਾ ਮੈਂ? ਕਹਿੰਦੇ ਸੁਣਿਆ ਜਿਸ ਵੇਲੇ ਕਾਫਰਾਂ ਦਾ ਗੁਰੂ ਹਰਗੋਬਿੰਦ ਆਇਆ ਤੇ ਉਸ ਵੇਲੇ ਤੂੰ ਕੁਰਾਨ ਸ਼ਰੀਫ ਦੀ ਬੇਪਤੀ ਕੀਤੀ ਹੈ, ਉਹ ਲੰਘ ਕੇ ਉਹਨੂੰ ਜਾ ਮਿਲਿਆ। ਉਹ ਕਹਿੰਦਾ ਮੈਂ ਕੀ ਕਰਾਂ, ਜਿਹੜਾ ਤੁਹਾਡਾ ਕੁਰਾਨ ਸ਼ਰੀਫ ਜਿਹੜਾ ਲਿਖਿਆ, ਜੋ ਲਿਖਿਆ ਸੀ, ਜੋ ਪੜ੍ਹਦਾ ਗੱਲਾਂ ਹੀ ਉਹਦੀਆਂ ਕਰਦਾ ਸੀ, ਇਸ ਕਰਕੇ ਮੈਂ ਰਿਹਾ ਹੀ ਨਹੀਂ ਹੈ। ਜਿਹਦੇ ਬਾਰੇ ਕੁਰਾਨ ਸ਼ਰੀਫ ਕਹਿੰਦਾ ਸੀ, ਜੋ ਕਹਿੰਦਾ ਉਹ ਮੇਰੇ ਸਾਹਮਣੇ ਖੜਾ ਹੋਇਆ ਸੀ, ਤੇ ਮੈਂ ਕੁਰਾਨ ਸ਼ਰੀਫ ਦੇ ਵਿੱਚੋਂ ਗਿਆਨ ਲੈ ਕੇ ਉਹਨੂੰ ਨਾ ਮਿਲਦਾ ਮੈਂ।
ਇਸ ਕਰਕੇ ਮੇਰੇ ਕੋਲ ਰਿਹਾ ਨਹੀਂ ਗਿਆ ਕਿਸੇ ਤਰੀਕੇ ਦੇ ਨਾਲ। ਤੋ ਸਾਡੇ ਬੜੇ ਸਤਿਕਾਰਯੋਗ ਹੋਏ ਹਨ। ਇਹ ਸਾਡੀ ਬੁੱਧੀ ਹੈ ਜੋ ਨਾਮ ਦੇ ਅੰਦਰ ਅਸੀਂ ਫਰਕ ਭੇਦ ਪਾ ਦਿੱਤੇ। ਤੋ ਇਹ ਕਦੇ ਵੀ ਮਨ ਦੇ ਵਿੱਚ ਨਾ ਲਿਆਓ। ਗੁਰੂ ਸਾਹਿਬ ਨੇ ਕਦੇ ਨਹੀਂ ਕਿਸੇ ਨੂੰ ਕਿਹਾ ਆਪਣੇ ਮਤ ਅਨੁਸਾਰ ਕੋਈ ਨਾਮ ਜਪ ਸਕਦਾ ਹੈ ਤੇ ਆਪਣੇ ਮਤ ਅਨੁਸਾਰ ਕਲਿਆਣਕਾਰੀ ਵੀ ਹੋ ਸਕਦਾ, ਪਰ ਬਸ਼ਰਤ ਨਾਮ ਜਪਣ ਵਾਲਾ ਸਾਡਾ ਜਿਹੜਾ ਭਰਾ ਹੈ। ਇੱਕ ਬੰਦਾ ਨਾਮ ਜਪਦਾ ਹੋਵੇ, ਭਾਵੇਂ ਉਹ ਹਰੀ ਕਵੇ, ਭਾਵੇਂ ਉਹ ਓਮ ਕਵੇ, ਭਾਵੇਂ ਰਾਮ ਕਵੇ, ਭਾਵੇਂ ਰਹੀਮ ਕਵੇ, ਭਾਵੇਂ ਗੁਸਈਆਂ ਕਵੇ, ਭਾਵੇਂ ਅੱਲਾ ਕਵੇ, ਤੇ ਦੂਜਾ ਉਹ ਚਾਰ ਬੱਜਰ ਕੁਰਹਿਤਾਂ ਨਾ ਕਰਦਾ ਹੋਵੇ, ਹੁੱਕਾ ਹਜਾਮਤ ਹਲਾਲੋ ਹਰਾਮ, ਸਾਡਾ ਉਹ ਭਰਾ ਹੈ, ਇਹਨਾਂ ਚੀਜ਼ਾਂ ਤੋਂ ਬਚਿਆ ਹੋਵੇ।
ਰਾਮ।
ਤੇ ਇੱਕ ਇਸ਼ਟ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪਦਾ ਹੋਵੇ, ਮਤ ਕਿਸੇ ਦੇ ਵਿੱਚ ਵੀ ਹੋਵੇ। ਇਸ ਕਰਕੇ ਸਾਧ ਸੰਗਤ ਇਹ ਸੁਣ ਕੇ ਪੰਡਿਤ ਕਹਿਣ ਲੱਗੇ ਕਿ ਹਰੀ ਦੇ ਤਾਂ ਨਾਮ ਅਨੇਕਾਂ ਹਨ ਜੀ, ਤੇ ਪਰ ਮੁਕਤੀ ਦਾ ਕਿਹੜਾ ਨਾਮ ਹੈ?
ਸ਼੍ਰੀ ਨਾਨਕ ਪੁਨ ਬੈਨ ਉਚਾਰੇ,
ਤਾਂ ਇਹ ਗੁਰੂ ਨਾਨਕ ਦੇਵ ਨੇ ਇਹ ਬਚਨ ਉਚਾਰਨਾ ਕੀਤੇ ਹਨ,
ਜੋ ਨੌਕਾ ਸਭ ਪਾਰੇ ਉਤਾਰੇ।
ਜਿਹੜੀ ਬੇੜੀ ਸਭ ਦਾ ਪਾਰ ਉਤਾਰਾ ਕਰਦੀ ਹੈ,
ਪੁਨ ਜਿਸ ਨੌਕਾ ਪਰ ਚੜ ਕੋਊ,
ਫਿਰ ਜਿਸ ਬੇੜੀ ਤੇ ਜਿਹੜਾ ਕੋਈ ਚੜ੍ਹਦਾ ਹੈ
ਤਹ ਕੋ ਪਾਰੇ ਉਤਾਰੈ ਸੋਊ।
ਉਸ ਨੂੰ ਉਹ ਹੀ ਬੇੜੀ ਪਾਰ ਉਤਾਰਦੀ ਹੈ,
ਤਿਸ ਹੀ ਸੰਗ ਤਾਹੇ ਕੋ ਕਾਮੂ,
ਉਸ ਦੇ ਸੰਗ ਉਸ ਨੂੰ ਹੀ ਕੰਮ ਹੈ।
ਉਤਰੈ ਪਾਰ ਪਾਏ ਸੁਖ ਧਾਮੂ।
ਪਾਰ ਉਤਾਰਾ ਕਰਕੇ ਆਪ ਸੁਖੀ ਘਰ ਪਹੁੰਚਦਾ ਹੈ।
ਤੈਸੇ ਗੁਰ ਜੋ ਨਾਮ ਬਤਾਏ,
ਇਸ ਤਰ੍ਹਾਂ ਗੁਰੂ ਜਿਹੜਾ ਨਾਮ ਦੱਸਦਾ ਹੈ
ਸੋ ਤਹ ਕੋ ਹੋਵਤ ਗਤ ਦਾਏ।
ਉਹ ਮੁਕਤੀ ਦਾਨ ਦੇਣ ਵਾਲਾ ਨਾਮ ਜਿਹੜਾ ਹੁੰਦਾ ਹੈ ਜੀ।
ਗੁਰ ਉਪਦੇਸ਼ ਹਿਰਦੈ ਜਿਨ ਧਾਰਾ,
ਇਸ ਤਰ੍ਹਾਂ ਨਾਮ ਬੇੜੀ ਵਾਂਗੂ ਸਹਾਇਤਾ ਕਰਦਾ ਤੇ ਗੁਰ ਉਪਦੇਸ਼ ਜਿਨ੍ਹਾਂ ਨੇ ਹਿਰਦੇ 'ਚ ਧਾਰਨ ਕਰ ਲਿਆ ਹੈ
ਸੋ ਭਵ ਸਾਗਰ ਉਤਰਾ ਪਾਰਾ।
ਉਹ ਭਵ ਸਾਗਰ ਤੋਂ ਪਾਰ ਉਤਾਰਾ ਹੋ ਗਿਆ ਉਹਨਾਂ ਦਾ।
ਇਸ ਪ੍ਰਕਾਰ ਸੁਨ ਕੈ ਸ਼ੁਭ ਬਚਨ,
ਇਸ ਪ੍ਰਕਾਰ ਦੇ ਨਾਲ ਪੰਡਤਾਂ ਨੂੰ ਸ਼ੁਭ ਬਚਨ ਸੁਣਾਉਣਾ ਕੀਤੇ ਬਨਾਰਸ ਵਿੱਚ।
ਪੰਡਿਤ ਬਿਨੈ ਭਨੈ ਸੁਠ ਰਚਨਾ।
ਇਸ ਤਰ੍ਹਾਂ ਪੰਡਤਾਂ ਨੇ ਸੁੰਦਰ ਰਚ ਢੰਗ ਦੇ ਨਾਲ ਜਿਹੜੀ ਬੇਨਤੀ ਕਰਨਾ ਕੀਤੀ ਹੈ,
ਦੀਨ ਜਾਨ ਗਤ ਕੀਜੈ ਹਮਰੀ,
ਦੀਨ ਜਾਣ ਕੇ ਸਾਨੂੰ ਆਪਣਾ ਨਿਮਾਣਾ ਜਾਣ ਕੇ ਸਾਡੀ ਗਤੀ ਕਰਨਾ ਕਰੋ।
ਚਰਨ ਸ਼ਰਨ ਗਹਿ ਲੀਨੀ ਤੁਮਰੀ।
ਅਸੀਂ ਤੁਹਾਡੇ ਚਰਨ ਸ਼ਰਨ ਗ੍ਰਹਿਣ ਕੀਤੇ ਹਨ,
ਰਾਵਰ ਸਰਸ ਅਪਰ ਨਹਿ ਕੋਈ,
ਤੁਹਾਡੇ ਵਰਗਾ ਹੋਰ ਕੋਈ ਦਿਆਲੂ ਨਹੀਂ ਹੈ ਗੁਰੂ ਨਾਨਕ ਜੀ।
ਸਫਲ ਦਰਸ ਨਿਜ ਕਰ ਦੁਖ ਖੋਈ।
ਤੁਹਾਡੇ ਸਫਲ ਦਰਸ਼ਨ ਕਰਕੇ ਆਪਣੇ ਦੁੱਖਾਂ ਦਾ ਨਾਸ਼ ਕਰ ਲਿਆ ਹੈ।
ਸੁਨੀ ਬਿਨੈ ਜਬ ਕਰੁਣਾ ਐਨਾ,
ਜਦ ਕਿਰਪਾ ਦੇ ਘਰ ਉਹਨਾਂ ਦੀ ਬੇਨਤੀ ਸੁਣਨਾ ਕੀਤੀ ਹੈ,
ਕੈਵਲ ਦਾ ਉਚਰੇ ਸ਼ੁਭ ਬੈਨਾ।
ਉਹਨਾਂ ਨੇ ਸ਼ੁਭ ਬਚਨਾਂ ਦਾ ਉਚਾਰਨ ਕੀਤਾ ਹੈ।
ਸਤਿਨਾਮ ਕੋ ਕੀਜੈ
ਸਤ ਨਾਮ ਦਾ ਜਾਪ ਜਿਹੜਾ ਉਹ ਕਰਨਾ ਕੀਤਾ ਜੀ,
ਤੁਮਰੇ ਨਾਸਹਿ ਤੀਨੋ ਤਾਪੂ।
ਜਿਸ ਨਾਲ ਤਿੰਨੇ ਤਾਪ ਦੂਰ ਹੋ ਜਾਣਗੇ।
ਨਾਉ ਧਰੀਕ ਭਏ ਸਿੱਖ ਸੋਏ।
ਨਾਮ ਨੂੰ ਧਾਰਨ ਕਰਨ ਵਾਲੇ ਸਾਰੇ ਸਿੱਖ ਹੋਏ ਹਨ।
ਗੁਰ ਗੁਰ ਜਾਪ ਜਪਹਿ ਭ੍ਰਮ ਖੋਏ।
ਗੁਰੂ ਗੁਰੂ ਜਪ ਜਾਪ ਕਰਕੇ ਸਭ ਭਰਮ ਗਵਾਉਂਦੇ ਹਨ ਜੀ।
ਕਿਤਕ ਦਿਵਸ ਗੁਰ ਡੇਰਾ ਕਰ ਕੈ।
ਕਈ ਦਿਨ ਗੁਰੂ ਜੀ ਨੇ ਉੱਥੇ ਡੇਰਾ ਕਰਨਾ ਕੀਤਾ ਹੈ।
ਪੁਨ ਗਮਨੇ ਉਪਕਾਰ ਵਿਚਰ ਕੈ।
ਪੁਨਾ ਪਰ ਉਪਕਾਰ ਕਰਨ ਵਾਸਤੇ ਗੁਰੂ ਸਾਹਿਬ ਅੱਗੇ ਚੱਲ ਪਏ। ਇੱਥੇ ਨੌਵਾਂ ਅਧਿਆਇ ਸਮਾਪਤ ਹੋ ਰਿਹਾ। ਸਾਧ ਸੰਗਤ, ਵਡਭਾਗੀ ਆਪ ਨੇ ਹਾਜ਼ਰੀਆਂ ਭਰੀਆਂ। ਕੱਲ੍ਹ ਨੂੰ ਆਪ ਸਰਵਣ ਕਰਨਾ, ਜਗਨਨਾਥ ਸਤਿਗੁਰੂ ਸਾਹਿਬ ਜੀ ਮਹਾਰਾਜ ਪਹੁੰਚਣਗੇ, ਜੋ ਬਹੁਤ ਸਾਖਸ਼ਾਤ ਇੱਕ ਸਾਡੇ ਇਤਿਹਾਸ ਦੀ ਗਾਥਾ ਹੀ ਹੈ ਤੇ ਦੂਸਰਾ ਰੋਜ਼ ਦੀ ਬਾਣੀ ਵਿੱਚ ਪੜ੍ਹਿਆ ਜਾਣ ਵਾਲਾ ਸ਼ਬਦ ਹੈ। ਇਹ ਵੀ ਮੈਂ ਬੇਨਤੀ ਕਰਾਂਗਾ ਵੀ ਆਰਤੀ ਕੀ ਹੁੰਦੀ ਹੈ, ਸਰਗੁਣ ਦੀ ਆਰਤੀ ਕੀ ਹੈ, ਨਿਰਗੁਣ ਦੀ ਕੀ ਹੈ, ਕਿੰਨੇ ਤਰ੍ਹਾਂ ਦੀ ਆਰਤੀ ਹੁੰਦੀ ਹੈ, ਕੀ ਆਰਤੀ ਦਾ ਖੰਡਨ ਕੀਤਾ ਗਿਆ ਜਾਂ ਆਰਤੀ ਦਾ ਢੰਗ ਸਤਿਗੁਰੂ ਸਾਹਿਬ ਜੀ ਨੇ ਕੀ ਦਿਖਾਉਣਾ ਕੀਤਾ ਤੇ ਕੀ ਮਹਾਰਾਜ ਸਤਿਗੁਰੂ ਸਾਹਿਬ ਜੀ ਨੇ ਜਿਹੜਾ ਇਹ ਸ਼ਬਦ ਉਚਾਰਿਆ ਹੈ ਉਸ ਦੇ ਅਰਥ ਤਾਤਪਰਜ ਜਿਹੜੇ ਆਪਾਂ ਵਿਚਾਰਾਂਗੇ, ਜੋ ਜਗਨਨਾਥਪੁਰੀ ਦੇ ਵਿੱਚ ਸਤਿਗੁਰੂ ਸਾਹਿਬ ਜੀ ਨੇ ਉਚਾਰਨਾ ਕੀਤਾ ਹੈ, ਉਸ ਪ੍ਰਤੀ ਆਪਾਂ ਖੁੱਲ੍ਹ ਕੇ ਜਿਹੜੀਆਂ ਉਹ ਵਿਚਾਰਾਂ ਕਰਾਂਗੇ, ਜੋ ਸਾਡੇ ਪੰਥ ਦੇ ਅੰਦਰ ਮਰਜ਼ਾਦਾਵਾਂ ਹਨ, ਜੋ ਸਾਨੂੰ ਵੱਡਿਆਂ ਨੇ ਹਾਂ ਜਗ੍ਹਾ ਜਗ੍ਹਾ ਦੇ ਉੱਪਰ ਆਪਾਂ ਦੇਖਦੇ ਵੀ ਹਾਂ ਪ੍ਰਤੱਖ, ਤੇ ਉਹਦਾ ਤਾਤਪਰਜ ਨਹੀਂ ਕਿਸੇ ਤਰ੍ਹਾਂ ਦੇ ਨਾਲ ਸਮਝ ਪਾਉਂਦੇ, ਉਹ ਸਾਰਾ ਆਪਾਂ ਖੁਲਾਸਾ ਕਰਕੇ ਜ਼ਰੂਰ ਬਾਤ ਕਰਨ ਦਾ ਯਤਨ ਕਰਾਂਗੇ। ਤੋ ਭੁੱਲਾਂ ਚੁੱਕਾਂ ਦੀ ਖਿਮਾ, ਸਰਬੱਤ ਦਾ ਧੰਨਵਾਦ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ ਹਨ। ਗੁਰੂ ਸਾਹਿਬ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ। ਆਓ ਰਹਿਰਾਸ ਸਾਹਿਬ ਦੇ ਜਾਪ ਸਰਵਣ ਕਰੋ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਤੇਰੇ ਭਾਣੇ ਸਰਬੱਤ ਦਾ ਭਲਾ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨਨਾਥ ਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ, RAM ਰਾਜੇ ਹਰਨਾਖਸ਼।